ਆਪ ਕਰਨੀ ਹੈ, ਪਲੱਸ ਪ੍ਰਿੰਟ ਵੀ ਆਪ ਕਰਨੇ ਨੇ। ਜਦ ਤੱਕ ਗਾਹਕ ਦੀ ਸੈਟੀਸਫੈਕਸ਼ਨ ਨਹੀਂ ਹੁੰਦੀ, ਉਦੋਂ ਤੱਕ ਅਸੀਂ ਉੱਥੋਂ ਜਾਂਦੇ ਨਹੀਂਗੇ। ਗਾਹਕ ਜਦੋਂ ਕਹਿ ਜਾਂਦਾ ਹਾਂਜੀ ਸਾਡੀ ਫੁੱਲ ਤਸੱਲੀ ਹੈ, ਉਦੋਂ ਅਸੀਂ ਉੱਥੋਂ ਚੱਲਦੇ ਹਾਂ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS ਤੇ ਮੈਂ ਪ੍ਰੇਮ ਬਦਵਾ। ਅੱਜ ਵੀਡੀਓ ਬਣਾਉਣ ਦਾ ਮਕਸਦ ਹੈ ਸਾਡੇ ਕਿ ਵੀ ਸਮਾਣਾ ਸ਼ਹਿਰ ਦੇ ਵਿੱਚ ਬਹੁਤ ਪੁਰਾਣੀ ਤੇ ਮਸ਼ਹੂਰ ਦੁਕਾਨ ਹੈ ਵੀਰੂ ਪੇਂਟਰ ਦੇ ਨਾਮ ਤੇ, ਜਿੱਥੇ ਉਹਨਾਂ ਵੱਲੋਂ ਐਚ ਡੀ ਕੁਆਲਿਟੀ ਦੇ ਤਹਿਤ ਕੰਮ ਕੀਤਾ ਜਾਂਦਾ ਹੈ। ਹੁਣ ਤੁਹਾਨੂੰ ਪਟਿਆਲੇ ਜਾਂ ਹੋਰ ਸ਼ਹਿਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ, ਜਿੱਥੇ ਕਿ ਤੁਹਾਡਾ ਟਾਈਮ ਵੀ, ਸਮਾਂ ਵੀ ਤੇ ਪੈਸੇ ਦੀ ਵੀ ਬਹੁਤ ਜ਼ਿਆਦਾ ਵੇਸਟੇਜ ਹੁੰਦੀ ਸੀਗੀ। ਉਹਨਾਂ ਨੇ ਹੁਣ ਬਹੁਤ ਵਧੀਆ ਮਸ਼ੀਨ ਲਾਈ ਹੈ, ਐਚ ਡੀ ਕੁਆਲਿਟੀ ਕੱਢਦੀ ਹੈ, ਜਿਹੜੇ ਕਿ ਵੀ ਫਲੈਕਸ ਵਗੈਰਾ ਵੀ ਕਿਸੇ ਤਰ੍ਹਾਂ ਦੇ ਫਲੈਕਸ ਤਿਆਰ ਕਰਵਾਉਣੇ ਹੋਣ ਜਾਂ ਆਪਣੇ ਬਾਥਰੂਮਾਂ ਦੇ ਵਿੱਚ ਜਾਂ ਕਮਰਿਆਂ ਦੇ ਵਿੱਚ ਕਿ ਵੀ ਐਚ ਡੀ ਕੁਆਲਿਟੀ ਦੇ ਤਹਿਤ, ਫਿਰ ਰਿਪੀਟ ਕਰਦੇ ਹਾਂ ਅਸੀਂ, ਕਿਉਂਕਿ ਉਹਨਾਂ ਕੋਲ ਬਹੁਤ ਸੋਹਣੇ ਸੋਹਣੇ ਨਵੇਂ ਡਿਜ਼ਾਈਨ ਆਏ ਹੋਏ ਨੇ ਐਚ ਡੀ ਕੁਆਲਿਟੀ ਦੇ ਵਿੱਚ, ਆਪਣੇ ਬਾਥਰੂਮਾਂ ਦੇ ਵਿੱਚ ਤੇ ਆਪਣੇ ਕਮਰਿਆਂ ਦੇ ਵਿੱਚ, ਜਿਹੜੇ ਤੁਹਾਡੇ ਬੈਡਰੂਮ ਨੇ ਉੱਥੇ ਜਿਹੜੇ ਕਿ ਵੀ ਜਿਸ ਤਰ੍ਹਾਂ ਦੇ ਵੀ ਤੁਸੀਂ ਡਿਜ਼ਾਈਨ ਪਸੰਦ ਕਰਦੇ ਹੋ ਉਸੇ ਤਰ੍ਹਾਂ ਹੀ ਡਿਜ਼ਾਈਨ ਦੇ ਤਹਿਤ ਲਗਾਏ ਜਾਂਦੇ ਨੇ। ਕਿਉਂਕਿ ਜਦੋਂ ਆਪਾਂ ਲੱਖਾਂ ਕਰੋੜਾਂ ਰੁਪਈਆ ਮਕਾਨ ਤੇ ਲਗਾ ਦਿੰਦੇ ਆ ਤਾਂ ਦੇਖਦੇ ਆ ਕਿ ਵੀ ਜਿਹੜੀ ਤਿੰਨ ਤਿੰਨ ਚਾਰ ਚਾਰ ਫੁੱਟ ਤੱਕ ਸਲਾਬ ਬਹੁਤ ਆ ਜਾਂਦੀ ਹੈ। ਉਸ ਥਾਂ ਨੂੰ ਬਿਲਕੁਲ ਸਲਾਬ ਤੋਂ ਬਚਾਉਣ ਲਈ ਤੁਹਾਡੇ ਕੋਲ ਇੱਕੋ ਇੱਕ ਹੀਲਾ ਹੈ ਕਿ ਵੀ ਤੁਸੀਂ ਆਪਣੇ ਉਹ ਥਾਂ ਦੇ ਉੱਤੇ ਵਾਲਪੇਪਰ ਲਗਾ ਦਿਓ, ਕਿਉਂਕਿ ਜਿਹੜੀ ਉਹਦੇ ਵਿੱਚ ਸਲਾਬ ਵਗੈਰਾ ਆਉਂਦੀ ਹੈ ਉਹ ਬਿਲਕੁਲ ਨਹੀਂ ਨਜ਼ਰ ਆਉਂਦੀ। ਹੁਣ ਤੁਸੀਂ ਜਲਦੀ ਸੰਪਰਕ ਕਰੋ, ਬੱਸ ਸਟੈਂਡ ਦੇ ਨਾਲ ਹੈ ਦੁਕਾਨ, ਜਿਹੜੀ ਦੁਕਾਨਦਾਰ ਦਾ ਨਾਮ ਹੈ ਕਿ ਵੀਰੂ ਪੇਂਟਰ ਦੇ ਨਾਮ ਤੇ ਮਸ਼ਹੂਰ ਹੈ, ਨਾਲ ਆਪਣੇ ਛੋਟੇ ਵੀਰ ਨੇ ਰਾਜਾ, ਤੇ ਤੁਹਾਨੂੰ ਮੋਬਾਈਲ ਨੰਬਰ ਵੀ ਦੱਸ ਦਿੰਨੇ ਆ।
ਛਿਆਸੀ ਨੌ ਛਿਆਸੀ ਨੌ ਸੌ ਸਤਾਨਵੇਂ ਟ੍ਰਿਪਲ ਜ਼ੀਰੋ ਅਠਾਈ ਨੜਿਨਵੇਂ ਅੱਠ ਸੌ ਤਿਰਾਸੀ ਚੁਰਾਨਵੇਂ ਅੱਠ ਸੌ ਪਚਵੰਜਾ।
ਇਹ ਨੰਬਰ ਨੇ ਰਾਜਾ ਵੀਰ ਦੇ ਨੰਬਰ ਨੇ ਜਿਹੜੇ ਉਹਨਾਂ ਨੇ ਦੱਸੇ ਨੇ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਤੁਹਾਡੀ ਇੱਥੇ ਹਰ ਕੰਮ ਦੀ ਤਸੱਲੀ ਬਖਸ਼ ਤੁਹਾਡਾ ਕੰਮ ਕੀਤਾ ਜਾਏਗਾ। ਕੰਮ ਕਰਨ ਤੋਂ ਬਾਅਦ ਤੁਸੀਂ ਫਿਰ ਦੁਬਾਰਾ ਇੱਥੇ ਹੀ ਆਉਣਾ ਪਸੰਦ ਕਰੋਗੇ। ਕੈਮਰਾਮੈਨ ਦੇ ਨਾਲ ਪ੍ਰੇਮ ਬਦਵਾ। ਤੇ ਤੁਹਾਡੇ ਕੋਲ ਕਿੱਥੇ ਜਿਨ੍ਹਾਂ ਨੇ ਵਾਲਪੇਪਰ, ਫਲੈਕਸ ਜਾਂ ਬੋਰਡ ਵਗੈਰਾ ਜੋ ਵੀ ਉਹਨਾਂ ਨੇ ਸਮੱਗਰੀ ਬਣਵਾਉਣੀ ਹੈ ਤੇ ਕਿੱਥੇ ਤੁਹਾਡੇ ਕੋਲ ਆ ਕੇ ਮਿਲਣ ਤੇ ਕੀ ਰੇਟ ਤਹਿਤ ਤੁਸੀਂ ਜਿਹੜਾ ਮਟੀਰੀਅਲ ਤਿਆਰ ਕਰਦੇ ਹੋ?
ਇਹ ਆਪਣੀ ਬੱਸ ਸਟੈਂਡ ਰੋਡ ਦੇ ਉੱਤੇ ਸ਼ਮਸ਼ਾਨ ਘਾਟ ਦੇ ਗੇਟ ਦੇ ਬਿਲਕੁਲ ਨਾਲ, ਚਾਬਾ ਪੈਸਟੀਸਾਈਡ ਤੇ ਅਸ਼ੋਕਾ ਕੈਨਵਸ ਹਾਊਸ ਦੇ ਬਿਲਕੁਲ ਸਾਹਮਣੇ ਆਪਣੀ ਦੁਕਾਨ ਹੈ ਜੀ। ਵਰਿੰਦਰ ਆਰਟਸ ਦੇ ਨਾਮ ਤੇ ਦੁਕਾਨ ਹੈ ਤੇ ਡੈਡੀ ਆਪਣੇ ਦਾ ਨਾਮ ਪੁਰਾਣਾ ਵੀਰੂ ਪੇਂਟਰ ਮਸ਼ਹੂਰ ਨੇ ਜੀ ਉਹ ਸਮਾਣੇ ਸ਼ਹਿਰ ਦੇ ਵਿੱਚ। ਬਾਕੀ ਰਹੀ ਰੇਟ ਦੀ ਗੱਲ, ਉਹ ਕੁਆਲਿਟੀ ਵਾਈਜ਼ ਤਹਿਤ ਹੈ।
ਤੇ
ਜੇ ਵਾਲਪੇਪਰ ਬੰਦਾ ਸ਼ੁਰੂ ਕਰਾਉਂਦਾ ਉਹ ਬਾਰਾਂ ਰੁਪਏ, ਸੋਲਾਂ ਰੁਪਏ, ਅਠਾਰਾਂ ਰੁਪਏ, ਜਿੱਦਾਂ ਦੀ ਉਹਨਾਂ ਦੀ ਕੁਆਲਿਟੀ ਚਾਹੀਦੀ ਹੈ ਉੱਦਾਂ ਦੇ ਮਿਲੇਗਾ। ਪਹਿਲਾਂ ਅਸੀਂ ਉੱਥੇ ਵਿਜ਼ਿਟ ਕਰਾਂਗੇ ਜਾ ਕੇ, ਫਿਰ ਉਹਨਾਂ ਨੂੰ ਉਸ ਤਹਿਤ ਖਰਚਾ ਦੱਸਾਂਗੇ। ਜਿਹੜੀ ਕੁਆਲਿਟੀ ਆਪਣੀ ਮਸ਼ੀਨ ਦੇ ਦੂਗੀ ਉਹ ਕਿਤੇ ਨਹੀਂ ਮਿਲਣੀ। ਆਲ ਓਵਰ ਪੰਜਾਬ ਦੇ ਵਿੱਚ ਆਪਣੀ ਸਰਵਿਸ ਅਵੇਲੇਬਲ ਹੈ। ਸਮਾਣਾ ਸ਼ਹਿਰ ਵਾਸੀਆਂ ਤੇ ਪੰਜਾਬ ਵਾਸੀਆਂ ਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਜੋ ਕੰਮ ਅਸੀਂ ਕਰਨਾ ਹੈ ਅਸੀਂ ਖੁਦ ਖੜ੍ਹ ਕੇ ਕੋਲ ਕਰਾਉਣਾ, ਮੁੰਡਿਆਂ ਦੇ ਸਿਰ 'ਤੇ ਅਸੀਂ ਕਦੇ ਕੰਮ ਨਹੀਂ ਛੱਡਿਆ। ਆਪਣੇ ਡਿਜ਼ਾਈਨਿੰਗ ਆਪ ਕਰਨੀ ਹੈ, ਪਲੱਸ ਪ੍ਰਿੰਟ ਵੀ ਆਪ ਕਰਨੇ ਨੇ। ਜਦ ਤੱਕ ਗਾਹਕ ਦੀ ਸੈਟੀਸਫੈਕਸ਼ਨ ਨਹੀਂ ਹੁੰਦੀ, ਉਦੋਂ ਤੱਕ ਅਸੀਂ ਉੱਥੋਂ ਜਾਂਦੇ ਨਹੀਂਗੇ। ਗਾਹਕ ਜਦੋਂ ਕਹਿ ਜਾਂਦਾ ਹਾਂਜੀ ਸਾਡੀ ਫੁੱਲ ਤਸੱਲੀ ਹੈ, ਉਦੋਂ ਅਸੀਂ ਉੱਥੋਂ ਚੱਲਦੇ ਹਾਂ।
ਤੇ ਮੇਚਾ ਤੇ ਥਾਂ ਤੁਸੀਂ ਆਪ ਦੇਖ ਕੇ ਆਉਂਦੇ ਹੋ ਪਹਿਲਾਂ ਕਿ ਵੀ ਕਿਸ ਤਰ੍ਹਾਂ ਦਾ ਮਟੀਰੀਅਲ ਲੱਗਣਾ ਹੈ?
ਹਾਂਜੀ, ਪਹਿਲਾਂ ਅਸੀਂ ਸਾਈਜ਼ ਖੁਦ ਲੈ ਕੇ ਆਉਂਦੇ ਹਾਂ, ਮੈਜਰਮੈਂਟ ਦੇਖ ਕੇ ਆਉਂਦੇ ਹਾਂ ਵੀ ਕਿ ਇੱਥੇ ਕਿੱਦਾਂ ਦੀ ਚੀਜ਼ ਸਹੀ ਰਹੂਗੀ, ਅਤੇ ਡਿਜ਼ਾਇਨ ਵੀ ਅਸੀਂ ਕਸਟਮਰ ਨੂੰ ਖੁਦ ਹੀ ਜ਼ਿਆਦਾਤਰ ਹੁੰਦਾ ਵੀ ਸਾਨੂੰ ਅਸੀਂ ਆਪ ਹੀ ਸਿਲੈਕਟ ਕਰਾਈਏ, ਕਿਉਂਕਿ ਕਸਟਮਰ ਦੀ ਚੋਇਸ ਹੁੰਦੀ ਹੈ, ਜ਼ਿਆਦਾਤਰ ਉਹ ਡਾਰਕ ਕਲਰ ਪਸੰਦ ਕਰਾ ਦਿੰਦੇ ਨੇ, ਉਹਨਾਂ ਨੂੰ ਪਸੰਦ ਨਹੀਂ ਆਉਂਦਾ, ਫਿਰ ਹਨੇਰਾ ਹੋ ਜਾਂਦਾ ਕਮਰੇ। ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ, ਕਿਉਂਕਿ ਵਾਲਪੇਪਰ ਹਰੇਕ ਕੋਈ ਬੰਦਾ ਲਾ ਲੈਂਦਾ, ਪਰ ਜਿਹੜੀ ਆਹ ਗੱਲ ਹੈ ਨਾ, ਇਹ ਕਿਸੇ ਕਿਸੇ ਨੂੰ ਪਤਾ ਹੁੰਦੀ ਹੈ ਜੀ।
ਧੰਨਵਾਦ ਜੀ SAMANA HULCHAL NEWS ਨਾਲ ਗੱਲ ਕਰਨ ਲਈ। ਤੁਸੀਂ ਵੇਖ ਰਹੇ ਹੋ SAMANA HULCHAL NEWS T V ਤੇ ਮੈਂ ਪ੍ਰੇਮ ਵਧਵਾ। ਅੱਜ ਸਮਾਣਾ ਵਾਸੀਆਂ ਦੇ ਲਈ ਬੜੀ ਖੁਸ਼ੀ ਦੀ ਖਬਰ ਹੈ ਕਿ ਵੀ ਹਰ ਤਰ੍ਹਾਂ ਦੇ board, flex, wallpaper best quality, H D quality ਤਿਆਰ ਕਰਵਾਉਣ ਦੇ ਲਈ ਬੱਸ ਸਟੈਂਡ ਦੇ ਨੇੜੇ ਦੁਕਾਨ ਹੈ ਆਪਣੇ ਛੋਟੇ ਵੀਰ ਨੇ, ਵੀਰੂ ਪੇਂਟਰ ਦੇ ਨਾਮ ਤੇ ਪੁਰਾਣੀ ਦੁਕਾਨ ਮਸ਼ਹੂਰ ਹੈ, ਜਿੱਥੇ ਕਿ ਵੀ ਜਿਹੜੀ ਪ੍ਰਿੰਟਿੰਗ ਦਾ ਕੰਮ ਹੈ ਐਚ ਡੀ ਕੁਆਲਿਟੀ ਤਹਿਤ ਕੀਤਾ ਜਾਂਦਾ। ਦੇਖ ਸਕਦੇ ਹੋ, ਸਾਡੇ ਵੀ ਜਿਹੜੇ ਅਖਬਾਰ ਦੇ ਬੋਰਡ ਨੇ ਇੱਥੋਂ ਹੀ ਛਪ ਰਹੇ ਨੇ ਤੇ ਰਾਜਾ ਵੀਰ ਨੇ ਜਿਹੜੇ ਕਿ ਵੀ ਕੋਲ ਖੜ ਕੇ ਆਪ ਹਰ ਕੰਮ ਨੂੰ ਕਰਦੇ ਨੇ, ਨਾ ਕਿ ਮੁਲਾਜ਼ਮਾਂ ਤੇ ਨਹੀਂ ਕਿ ਵੀ ਸਿੱਟ ਕੇ ਕੰਮ ਤੇ ਕਿ ਵੀ ਵਿਸ਼ਵਾਸ ਕਰਦੇ। ਕੁਝ ਕੰਮ ਹੁੰਦੇ ਨੇ ਕਿ ਵੀ ਜਿਹੜੇ ਮੁਲਾਜ਼ਮ ਉਹਨਾਂ ਦੇ ਦੇਖ ਰੇਖ ਦੇ ਵਿੱਚ ਵੀ ਹੁੰਦੇ ਨੇ, ਤੇ ਜਿਹੜੇ ਮੇਨ ਕਹਿ ਸਕਦੇ ਆ ਕਿ ਵੀ ਵਾਲਪੇਪਰ ਜਾਂ ਜਿਹੜੇ ਫਲੈਕਸ ਜਿਹਨੂੰ ਕਿ ਵੀ ਵਧੀਆ ਐਚ ਡੀ ਕੁਆਲਿਟੀ ਜਿਹੜੇ ਤੇ ਤਹਿਤ ਕਰਵਾਏ ਜਾਂਦੇ ਨੇ, ਉਹ ਰਾਜਾ ਵੀਰ ਨੇ ਸਾਡੇ ਕਿ ਵੀ ਆਪ ਹੀ ਤਿਆਰ ਕਰਦੇ ਨੇ। ਤੇ ਗੱਲ